ਲੈ ਮਿੱਤਰੋ, ਅੱਜ ਤੁਹਾਡੇ ਵਾਸਤੇ ਉਹ ਕਾਰ ਲੈ ਕੇ ਆਇਆਂਗੇ ਜਿਹੜੀ ਅੱਜ ਕੱਲ ਬਾਈ ਜੀ ਦਿਲਾਂ ਤੇ ਰਾਜ ਕਰਦੀ ਹੈਗੀ। ਆ ਦਿਖਾ ਦੇ ਬਾਈ, Swift car ਖੜੀ ਹੈਗੀ। ਬਾਈ ਗੁਰਪ੍ਰੀਤ ਆਪਣੇ ਨਾਲ ਆ ਕੇ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਾਈ ਜੀ?
ਵਧੀਆ ਵਧੀਆ ਵੀਰੇ।
ਠੀਕ ਆ ਬਾਈ, ਲੋਕੇਸ਼ਨ ਦੱਸ ਦੀ ਸਭ ਤੋਂ ਪਹਿਲਾਂ ਬਾਈ ਕਿੱਥੇ ਖੜੇ।
ਸੇਰੋ ਪਿੰਡ ਆ ਵੀਰੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਆਪਣਾ।
ਠੀਕ ਹੈ ਜੀ, ਖੇਤਾਂ 'ਚ ਬਾਈ ਦਾ ਪਿੰਡ ਆ, ਉਹ ਸਾਹਮਣੇ ਦਿਖਾ ਦੇ ਬਾਈ ਲੱਗੀ ਆ ਤੇ ਨਾਲ ਹੀ ਟਾਵਰ ਆ ਨਾ ਬਾਈ, ਨਮੋਲ ਵਾਲੀ ਸੜਕ ਹੈਗੀ ਨਾ ਬਾਈ ਜੀ ਇਹ।
ਹੂੰ ਸੜਕ ਦੇ, ਹਾਂ, ਗ੍ਰਿਡ ਦੇ ਲਵੇ।
ਠੀਕ ਆ ਬਾਈ, ਧੋਤੀ ਨਹੀਂ ਹੈਗੀ ਬਾਈ ਇਹ?
ਬਸ ਐਂ ਖੜੀ ਆ, ਤੁਸੀਂ ਨਹੀਂ ਲੱਗਿਆ।
ਠੀਕ ਆ ਬਾਈ, ਚੈੱਕ ਕਰ ਸਕਦੇ ਹੋ, ਹਰਿਆਣਾ ਨੰਬਰ 'ਚ ਆ ਮਿੱਤਰੋ,
ਆਲ ਓਰੀਜਨਲ ਐਨਓਸੀ ਮਿਲੂਗੀ, ਬੀਮਾ ਪੋਜੀਸ਼ਨ ਫੁੱਲ ਆ ਸਾਲ ਦਾ।
ਆਲ ਓਰੀਜਨਲ। ਠੀਕ ਆ,
ਸਾਰੀ ਸ਼ੀਸ਼ੇ ਸੂ ਸਾਰੀ ਗੱਡੀ ਓਰੀਜਨਲ
ਠੀਕ ਠੀਕ ਆ ਬਾਈ। ਲੈ ਮਿੱਤਰੋ, ਚੈੱਕ ਕਰ ਲਓ ਕੰਡੀਸ਼ਨ ਦਾ, ਐਨ ਕੋਕਾ ਪੀਸ ਕਾਰ ਪਈ ਹੈਗੀ। ਲਾਏ ਲੂਏ ਲੱਗੇ ਹੋਏ ਨੇ ਨਾ ਬਾਈ?
ਲਾਏ ਕੰਪਨੀ ਦੇ ਨਵੇਂ ਟਾਇਰ ਨੇ ਪੋਲੋ ਦੇ।
ਠੀਕ ਆ, ਠੀਕ ਆ ਬਾਈ,
ਵਿੱਚੋਂ ਕੰਡੀਸ਼ਨ ਦਿਖਾ ਦੇ, ਸਿਸਟਮ ਸਿਸਟਮ ਨਵੇਂ, ਸੀਟ ਕਵਰ, ਸਾਰਾ ਕੁਝ ਆਪਣੀ ਫੁੱਲ ਅਸੈਸਰੀ ਕਰੀ ਹੋਈ ਤਿਆਰ ਗੱਡੀ।
ਠੀਕ ਠੀਕ ਆ। ਸੀਟ ਕਵਰ ਦਿਖਾ ਦੇ ਬਾਈ।
ਜਮਾ ਨਵੇਂ ਨੇ,
ਚਾਲ ਚਲਾਵਾ ਬਾਈ ਗੱਡੀ ਦਾ ਓਕੇ ਆ?
ਫੁੱਲ ਵਧੀਆ ਵੀਰੇ, ਜਮਾ ਓਕੇ।
ਠੀਕ ਆ, ਆਪਾਂ ਖੋਲ ਕੇ ਦਿਖਾ ਦਈਏ ਬਈ ਮਾੜੀ ਅੱਗੇ ਤੋਂ ਬੋਰਨਟ।
ਬੋਨਟ ਖੋਲੋ।
ਠੀਕ ਆ, ਲੈ ਮਿੱਤਰੋ, ਬੋਰਨਟ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਕਾਰ ਵੀ ਕਿਵੇਂ ਦੀ ਕਾਰ ਆ ਗਈ, ਕਿਵੇਂ ਸੀਲਡ ਆ ਜਾਂ ਨਹੀਂ। ਠੀਕ ਆ ਵੀ ਕਈ ਵੀਰਾਂ ਦਾ ਹੁੰਦੀ ਆ ਕਿ ਵੀ ਹਾਂ ਵੀ ਸਾਨੂੰ ਵਿੱਚੋਂ ਵੀ ਦਿਖਾਇਓ ਕਾਰ। ਲੈ ਮਿੱਤਰੋ, ਪੂਰੀ ਫੁੱਲ ਚੰਗੀ ਕਾਰ ਆ ਗਈ।
ਸਾਰੀ ਫੱਟੀ ਤੋਂ ਲੈ ਕੇ ਬਾਈ ਗੋਡੇ ਪੱਲਾਂ ਤੱਕ ਰੀਜਨ ਵਾਲਾ ਗੱਡੀ ਸਾਰੀ।
ਠੀਕ ਆ, ਆ ਚੀਜ਼ ਦਿਖਾ ਦੇ ਬਈ ਆ।
ਹਾਂ, ਸਾਰੇ ਸਾਰੇ ਸੀਲਾਂ ਸੁਲਾਂ ਸੀਟ ਵਾਲੇ ਸਾਰਾ ਕੁਝ ਯਾਰ ਨਾਲ ਦਾ ਯਾਰ।
ਠੀਕ ਆ, ਠੀਕ ਆ, ਕੰਪਨੀ ਰਿਕਾਰਡ ਸਰਵਿਸ ਵਾਲੇ ਗੱਲ ਕਰੀਏ ਨਾ ਬਈ।
ਚੌਦਾਂ ਮਾਡਲ ਗੱਡੀ ਆ, ਕੰਪਨੀ ਰਿਕਾਰਡ ਚੱਲੀ ਆ, ਕੰਪਨੀ ਰਿਕਾਰਡ ਬਾਈ
ਠੀਕ ਆ ਬਈ, ਆਹ ਦੇਖ ਸਕਦੇ ਹੋਗੇ ਸਾਰਾ ਬਈ ਗੱਡੀ ਦਾ ਨਿਕਲ ਨੁਕਲ ਉਦਾਂ ਹੀ ਪਿਆ ਹੈਗਾ, ਗੱਡੀ ਫੁੱਲ ਸਾਫ ਆ।
ਸਾਰਾ ਜੀ,
ਏਸੀ ਹੀਟਰ ਸਾਰਾ ਕੁਝ ਵਰਕਿੰਗ ਆ ਬਈ?
ਸਾਰਾ ਕੁਝ ਵਰਕਿੰਗ ਆ, ਜਮਾ ਨਵੀਂ ਆ। ਪਾਵਰ ਜ਼ੋਨ ਲਿਵ ਲਿਵ ਫਾਸਟ
ਠੀਕ ਆ, ਠੀਕ ਆ, ਚਲਾ ਕੇ ਦਿਖਾ ਦਈਏ ਬਈ ਗੁਰਪ੍ਰੀਤ ਮਾੜੀ ਜੀ ਆਪਾਂ।
ਸਟਾਰਟ ਕਰ ਦਿੰਨੇ ਆ।
ਲੈ ਮਿੱਤਰੋ, ਸਟਾਰਟ ਕਰਕੇ ਦਿਖਾ ਦੇਣਾ ਤੁਹਾਨੂੰ ਨਾਲ ਦੀ ਨਾਲ। ਠੀਕ ਆ, ਕਿਵੇਂ ਦੀ ਗੱਡੀ ਹੈਗੀ ਸਾਰਾ ਕੁਝ ਤੁਹਾਨੂੰ ਆਪਾਂ ਹੁਣੇ ਚੈੱਕ ਕਰਵਾ ਦੇਣਾ ਨਾਲ ਦੀ ਨਾਲ। ਆਇਓ ਬਾਈ ਕਰਾਂ।
ਮਾੜੀ ਪਹਿਲੇ ਮਾੜੀ ਸੈਲਫਾਂ ਸਟਾਰਟ ਆ।
ਲੈ ਜੀ, ਪਹਿਲੀ ਸੈਲਫ ਸਟਾਰਟ, ਲੈ ਜਮਾ ਸਾਇਲੈਂਟ ਇੰਜਨ ਆ।
ਸਾਇਲੈਂਟ ਇੰਜਨ ਆ ਜਮਾ ਯਾਰ, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਬੰਦਾ ਲੈ ਕੇ ਜਾਂਦਾ ਗਾ।
ਠੀਕ ਆ, ਪੂਰਾ ਫੁੱਲ ਸਾਇਲੈਂਟ ਇੰਜਨ ਆ ਬਈ, ਜਮਾ ਨਵੀਂ ਬੈਟਰੀ ਹੈਗੀ ਨਾ ਲਿਵ ਫਾਸਟ ਦੀ, ਚੈੱਕ ਕਰ ਸਕਦੇ ਹੋ। ਗੱਡੀ ਦੀ ਕੰਡੀਸ਼ਨ ਐਨ ਓਕੇ ਪਈ ਹੈਗੀ, ਏਸੀ ਹੀਟਰ ਸਾਰਾ ਕੁਝ ਵਰਕਿੰਗ ਚ ਆਣਾ ਬਈ।
ਆ ਸਾਰਾ ਕੋਈ ਵਰਕਿੰਗ ਗੱਡੀ।
ਮਾਡਲ ਆ ਬਈ ਇਹ?
ਚੌਦਾਂ ਚੌਦਾਂ ਬਟਾ ਪੰਦਰਾਂ ਹੀ ਆਪਾਂ ਚੌਦਾਂ ਕਰਕੇ ਵੇਚਾਂਗੇ ਯਾਰ।
ਠੀਕ ਆ, ਲੈ ਮਿੱਤਰੋ, ਠੀਕ ਆ ਜੀ, ਚੌਦਾਂ ਕਹਿ ਕੇ ਬੋਲ।
ਹਾਂ, ਕੱਲ ਨੂੰ ਅਗਲਾ ਕਹੇ ਯਾਰ ਕਾਪੀ ਉਹ ਪੰਦਰਾਂ ਚੋਂ ਆ।
ਠੀਕ ਆ ਬਈ, ਚਾਲ ਚਲਾਵਾ ਤਾਂ ਆਪਾਂ ਚੈੱਕ ਕਰਵਾਈ ਦਿੱਤਾ ਨਾ ਬਈ ਕਿਵੇਂ ਹੈਗੀ।
ਜਮਾ ਓਕੇ ਜਾਂ ਚੱਲ ਚਲਾ ਬਈ, ਕੋਈ ਲਾਂਭਾ ਨਹੀਂ ਆਊ ਗੱਡੀ ਦਾ ਯਾਰ।
ਠੀਕ ਆ ਜੀ, ਟਾਇਰ ਕਿਵੇਂ ਰਹਿਣਗੇ ਬਈ?
ਅੱਸੀ ਨੱਬੇ ਪੈਸੇ ਪਏ ਨੇ ਟਾਇਰ ਬਾਈ ਦੇ, ਪੋਲੋ ਦੇ ਕੰਪਨੀ ਦੇ ਟਾਇਰ ਨੇ, ਕੋਈ ਦੇਸੀ ਟਾਇਰ ਨਹੀਂ ਹੈਗੇ।
ਠੀਕ ਆ, ਲੈ ਮਿੱਤਰੋ, ਠੀਕ ਆ, ਠੀਕ ਆ,
ਕੰਪਨੀ ਬ੍ਰਾਂਡ ਲਾਏ ਨੇ, ਐਵਰੇਜ ਪੱਖੋਂ ਫੁੱਲ ਹੈ, ਵੀਹ ਤੋਂ ਪਲੱਸ ਹੀ ਹੁੰਦੀ ਹੈ ਇਹਦੀ ਐਵਰੇਜ ਗੱਡੀ ਸਵਿਫਟ ਦੀ।
ਸਹੀ ਗੱਲ ਆ ਬਈ। ਓਨਰ?
ਹਾਂ, ਓਨਰ ਸੈਕੰਡ ਹੈ, ਨੌ ਕਰਾ ਕੇ ਗੱਡੇ ਬੰਦੇ ਜਿਹੜਾ ਲੈ ਕੇ ਨੌ ਕਰਾਉਣਾ ਪਊਗਾ, ਨੰਬਰ ਲੱਕੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ,
ਹਾਂ, ਬਿਆਲੀ ਬਿਆਲੀ
ਠੀਕ ਆ, ਬਿਆਲੀ ਬਿਆਲੀ। ਠੀਕ ਆ ਬਈ, ਦੇਣ ਲੈਣ ਵਾਲਾ ਰੇਟ
ਸਾਢੇ ਤਿੰਨ ਲੱਖ ਦੀ ਦੇ ਦਾਂਗੇ ਔਨਲੀ।
ਓਨਲੀ? ਲੈ ਮਿੱਤਰੋ, ਸਾਢੇ ਤਿੰਨ ਲੱਖ ਰੁਪਏ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਜੇ ਤੁਸੀਂ ਆਮ ਮਾਰਕੀਟ ਚੋਂ ਪਤਾ ਕਰਨ ਜਾਓਗੇ ਚਾਰ ਚਾਰ ਲੱਖ ਰੁਪਏ ਦੀਆਂ ਵਿਕ ਰਹੀਆਂ ਨੇ ਨਾ ਬਈ।
ਮੰਗੀ ਮੰਗੀ ਸਾਰੀ ਗੱਡੀ ਰੀਜਨਲ ਆ ਵੀਰੇ, ਕਿਤੇ ਫੁੱਲ ਗਾਰੰਟੀ ਆਪਣੇ।
ਠੀਕ ਹੈ, ਗਾਰੰਟੀ ਹੈਗੀ। ਠੀਕ ਆ ਬਈ, ਫੁੱਲ ਗਾਰੰਟੀ ਹੈਗੀ ਬਈ। ਬਾਕੀ ਤੁਹਾਨੂੰ ਚੈੱਕ ਕਰਵਾ ਲੈ।
ਬਾਕੀ ਬਈ ਕੰਡੀਸ਼ਨ ਦੀ ਤੁਹਾਨੂੰ ਚੈੱਕ ਕਰਵਾਤੀ। ਅਹ ਗੱਡੀ ਰੂ ਵੀ ਪੈਟਰੋਲ ਕਿ ਡੀਜ਼ਲ?
ਡੀਜ਼ਲ।
ਡੀਜ਼ਲ ਦੀ ਆ।
ਡੀਜ਼ਲ ਆਉਣ ਲਈ।
ਠੀਕ ਆ, ਓਨਲੀ ਡੀਜ਼ਲ ਬਾਈ। ਠੀਕ ਆ ਬਾਈ ਜੀ।
ਹਾਂ, ਸਾਰੇ ਸ਼ੀਸ਼ੇ ਤੋਂ ਲਾ ਕੇ ਤੇ ਗੱਡੀ ਦੇ ਨਾਲ ਦੇ ਨੇ ਅੱਜ ਤੱਕ।
ਸਾਕੇ ਠੀਕ ਹੈ ਜੀ, ਬੰਪਰ ਬੰਪਰ ਬਈ ਸਾਰੇ original ਨੇ।
ਸਾਰਾ ਕੁਝ A to Z ਗੱਡੀ ਜਾਨੂੰ ਧੋਤੀ ਨੇ ਤਾਂ ਯਾਰ ਕੋਈ ਲਿਬੜੀ ਖੜੀ ਦੀ ਬਾਹਰੇ, ਤੈਨੂੰ ਐਂ ਦਿਖਾਤੀ, ਮੀਂਹ ਪਈ ਜਾਂਦਾ ਕਰੋ ਜਾਂ।
ਠੀਕ ਆ ਬਾਈ। ਠੀਕ ਆ, ਠੀਕ ਆ।
ਹਾਂ
ਵੈਸੇ ਬਾਈ ਕਹਿੰਦਾ ਹਜੇ ਗੱਡੀ ਚਲਾਉਣੀ ਸੀਗੀ, ਸੇਲ ਕਰਨੀ ਨਹੀਂ ਹੈਗੀ ਸੀ। ਚੱਲ ਕੋਈ ਨਾ, ਬਾਈ ਕਹਿੰਦਾ ਆਪਾਂ ਹੋਰ ਲਿਆਵਾਂਗੇ ਇਹ ਤੋਂ ਬਾਅਦ ਚ।
ਹਾਂ, ਹੋਰ ਲਿਆਵਾਂਗੇ।
ਠੀਕ ਆ ਬਾਈ, ਰੇਟ ਹੈਗਾ ਸਾਢੇ ਤਿੰਨ ਲੱਖ ਰੁਪਇਆ, ਮਾਨਤਾਨ ਹੋ ਜਾਊਗਾ। ਲੋਨ ਕਰਵਾ ਦੋ?
ਲੋਨ ਵੀ ਹੋ ਜਾਊਗਾ ਜੇਕਰ ਹੋ ਜਾ ਸਾਰਾ ਕੁਝ
ਲੋਨ ਵੀ ਕਰਵਾ ਦੋਗੇ। ਠੀਕ ਆ, ਪੁਰਾਣੀ ਗੱਡੀ ਵੀ ਜੇ ਕਟਵਾਉਣੀ ਹੋਵੇ ਅਗਲੇ ਨੇ?
ਕਟਾ ਲਾਂਗੇ, ਵਿੱਚ ਕੱਟ ਲਾਂਗੇ ਪੁਰਾਣੀ ਗੱਡੀ, ਕੋਈ ਗੱਲ ਨੀ।
ਠੀਕ ਆ, ਕੰਡੀਸ਼ਨ ਤੇ ਡਿਪੈਂਡ ਆ ਨਾ ਬਾਈ।
ਹਾਂ, ਕੰਡੀਸ਼ਨ ਤੇ ਡਿਪੈਂਡ ਹੋ ਅਗਲੇ ਦਾ, ਆਪਾਂ ਨੂੰ ਆਪ- ਆਪਣੀ ਗੱਡੀ ਦੇਖਿਆ, ਆਪਾਂ ਉਹਦੀ ਗੱਡੀ ਦੇਖਿਆ।
ਠੀਕ ਆ ਬਾਈ, ਆਉਣਾ ਕਿੱਥੇ ਬਈ ਖਰੀਦਣ ਲਈ?
ਸੇਰੋਂ ਪਿੰਡ ਬਈ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਚ ਪੈਂਦਾ।
ਠੀਕ ਆ ਬਾਈ, ਕਰ ਲਓ ਸੰਪਰਕ ਬਾਈ। ਠੀਕ ਆ ਬਾਈ ਗੁਰਪ੍ਰੀਤ, ਧੰਨਵਾਦ ਬਾਈ।
ਓਕੇ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਅਗਲੀ ਵੀਡੀਓ, ਧੰਨਵਾਦ।